Audio Jungle. Audio Jungle.
ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜਾਂ ਵਿੱਚ ਲਗਾਤਾਰ ਯਤਨਸ਼ੀਲ ਸੰਸਥਾ ਗੁੱਡ ਮੋਰਨਿੰਗ ਵੈਲਫੇਅਰ ਕਲੱਬ ਕੋਟਕਪੂਰਾ ਵੱਲੋਂ ਮਿਊਂਸਪਲ ਪਾਰਕ ਕੋਟਕਪੂਰਾ ਵਿਖੇ ਸਥਿਤ ਆਪਣੇ ਮੰਚ ਤੇ ਸਿਹਤ ਸੰਭਾਲ ਸੰਬੰਧੀ ਜਾਗਰੂਕਤਾ ਸੈਮੀਨਾਰ ਆਯੋਜਿਤ ਕੀਤਾ ਗਿਆ। ਕਰਵਾਏ ਗਏ ਜਾਗਰੂਕਤਾ ਸੈਮੀਨਾਰ ਦੌਰਾਨ ਪਟਿਆਲਾ ਤੋਂ ਉਚੇਚੇ ਤੌਰ ਤੇ ਪੁੱਜੇ ਉਤਸ਼ਾਹੀ ਨੌਜਵਾਨ ਬਲਵੀਰ ਸਿੰਘ ਲੱਕੀ ਨੇ ਦੱਸਿਆ ਕਿ ਜਦੋਂ ਆਪਣੀ ਸਿਹਤ ਸੰਭਾਲ ਪ੍ਰਤੀ ਹੋਈ ਅਣਗਹਿਲੀ ਕਰਕੇ ਉਹਨਾਂ ਦੇ ਸਤਿਕਾਰਯੋਗ ਪਿਤਾ ਸਦੀਵੀ ਵਿਛੋੜਾ ਦੇ ਗਏ ਤਾਂ ਮੇਰੇ ਮਨ ਵਿੱਚ ਆਇਆ ਕਿ ਮੈਂ ਲੋਕਾਂ ਨੂੰ ਜਾਗਰੂਕਤਾ ਕਰਾਂ ਕਿ ਤੁਹਾਡੀ ਅਣਗਹਿਲੀ, ਲਾਪਰਵਾਹੀ ਅਤੇ ਬੇਵਕੂਫੀ ਕਰਕੇ ਤੁਸੀਂ ਖੁਦ ਬਿਮਾਰੀਆਂ ਨੂੰ ਸੱਦਾ ਦੇ ਰਹੇ ਹੋ। ਬਲਵੀਰ ਸਿੰਘ ਲੱਕੀ ਨੇ ਦੱਸਿਆ ਕਿ ਉਹ ਮੈਲਬੌਰਨ, ਆਸਟ੍ਰੇਲੀਆ ਦਾ ਸਿਟੀਜ਼ਨ ਹੈ, ਪਰ ਕਮਾਈ ਦੀ ਬਜਾਏ ਉਹ ਸੋਚ ਲੋਕਾਂ ਨੂੰ ਉਹਨਾਂ ਦੀ ਸਿਹਤ ਪ੍ਰਤੀ ਜਾਗਰੂਕ ਕਰਨ ਦੀ ਬਣਾ ਲਈ ਹੈ। ਉਹਨਾਂ ਦੱਸਿਆ ਕਿ ਤੁਸੀਂ ਕੀ, ਕਦੋਂ, ਕਿੰਨਾ ਅਤੇ ਕਿੱਥੇ, ਕਿਉਂ ਖਾ ਰਹੇ ਹੋ ਬਾਰੇ ਜਾਗਰੂਕ ਹੋ ਗਏ ਤਾਂ ਹਰ ਬਿਮਾਰੀ ਤੋਂ ਤੁਸੀਂ ਆਰਾਮ ਨਾਲ ਬਚ ਜਾਓਗੇ, ਕਿਉਂਕਿ ਤੁਹਾਡੇ ਹਰ ਬਿਮਾਰੀ ਦਾ ਇਲਾਜ ਤੁਹਾਡੇ ਰਸੋਈ ਵਿੱਚ ਮੌਜੂਦ ਹੈ। ਡਾਕਟਰਾਂ ਕੋਲ ਜਾਣ ਦੀ ਮਜਬੂਰੀ ਤੁਹਾਡਾ ਖਾਣ ਪੀਣ ਦਾ ਢੰਗ ਤਰੀਕਾ ਗਲਤ ਹੋਣ ਨਾਲ ਜੁੜੀ ਹੋਈ ਹੈ। ਗੁੱਡ ਮੋਰਨਿੰਗ ਵੈਲਫੇਅਰ ਕਲੱਬ ਦੇ ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ ਅਤੇ ਚੇਅਰਮੈਨ ਵਿਨੋਦ ਕੁਮਾਰ ਬਾਂਸਲ ਪੱਪੂ ਲਾਹੌਰੀਆ ਸਮੇਤ ਉਪ ਚੇਅਰਮੈਨ ਸੁਰਿੰਦਰ ਸਿੰਘ ਸਦਿਉੜਾ, ਸਰਪ੍ਰਸਤ ਗੁਰਿੰਦਰ ਸਿੰਘ ਮਹਿੰਦੀਰੱਤਾ, ਖਜ਼ਾਨਚੀ ਸੁਪਰਡੈਂਟ ਜਸਕਰਨ ਸਿੰਘ ਭੱਟੀ, ਪ੍ਰੈਸ ਸਕੱਤਰ ਗੁਰਮੀਤ ਸਿੰਘ ਮੀਤਾ ਤੇ ਕਲੱਬ ਦੇ ਹੋਰ ਅਹੁਦੇਦਾਰਾਂ ਤੇ ਮੈਂਬਰਾਂ ਨੇ ਬਲਵੀਰ ਸਿੰਘ ਲੱਕੀ ਦੀ ਅਗਵਾਈ ਵਾਲੀ ਸਮੁੱਚੀ ਟੀਮ ਨੂੰ ਜਿੱਥੇ ਜੀ ਆਇਆਂ ਆਖਿਆ, ਉੱਥੇ ਉਹਨਾਂ ਦੇ ਮਨੁੱਖਤਾ ਦੀ ਭਲਾਈ ਵਾਲੇ ਉਕਤ ਉਪਰਾਲੇ ਦੀ ਭਰਪੂਰ ਪ੍ਰਸ਼ੰਸਾ ਕੀਤੀ। ਕੋਟਕਪੂਰਾ ਤੋਂ ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਮਹਿੰਦੀਰੱਤਾ ਦੀ ਵਿਸ਼ੇਸ਼ report.
ਗੁੱਡ ਮੋਰਨਿੰਗ ਵੈਲਫੇਅਰ ਕਲੱਬ ਵੱਲੋਂ ਜਿੱਥੇ ਸੇਵਾ ਕਾਰਜ ਕੀਤੇ ਜਾ ਰਹੇ ਨੇ, ਉੱਥੇ ਲੋਕਾਂ ਦੀ ਸਿਹਤ ਸੰਬੰਧੀ ਜਾਣਕਾਰੀ ਦੇਣ ਲਈ ਅੱਜ ਬਲਵੀਰ ਸਿੰਘ ਲੱਕੀ ਜੀ ਸਾਡੇ ਕੋਲ ਪਹੁੰਚੇ ਨੇ। ਉਹਨਾਂ ਨੇ ਕਿਹਾ ਜਿਹੜੀਆਂ ਤੁਹਾਨੂੰ ਮੁਸ਼ਕਲਾਂ ਪੇਸ਼ ਆ ਰਹੀਆਂ, ਸਰੀਰਕ ਬਿਮਾਰੀਆਂ, ਉਹ ਤੁਹਾਡੇ ਘਰ ਦੀ ਰਸੋਈ 'ਚ ਉਹਦਾ ਹੱਲ ਹੈ, ਜੇਕਰ ਤੁਸੀਂ ਉਹਦੀ ਜਾਣਕਾਰੀ ਰੱਖੋ। ਉਹਨਾਂ ਦਾ ਕਹਿਣਾ ਕਿ ਤੁਸੀਂ ਇੱਕ ਡਾਕਟਰ ਤੋਂ ਦਵਾਈ ਲੈਣ ਜਾਂਦੇ ਹੋ, ਤੁਸੀਂ ਕਦੇ ਨਹੀਂ ਪੁੱਛਿਆ ਇਹ ਬਿਮਾਰੀ ਲੱਗੀ ਕਿਉਂ ਹੈ। ਸਿਰਫ ਉਹ ਕਹਿੰਦੇ ਆ, ਆਹ ਲਓ ਜੀ, ਆਹ ਬੀਪੀ ਦੀ ਗੋਲੀ ਹੈ, ਇਹ ਤੁਸੀਂ ਸਾਰੀ ਉਮਰ ਖਾਣੀ ਹੈ। ਫਿਰ ਉਹ ਡਾਕਟਰ ਨਹੀਂ ਹੋਏ। ਡਾਕਟਰ ਉਹ ਹੁੰਦਾ ਜਿਹੜਾ ਜੜੋਂ ਬਿਮਾਰੀ ਨੂੰ ਪੱਟ ਦੇਵੇ। ਭਈ ਇੰਨਾ ਚਿਰ ਤੁਸੀਂ ਦਵਾਈ ਲੈਣੀ ਹੈ, ਉਸ ਤੋਂ ਬਾਅਦ ਤੁਹਾਨੂੰ ਕਿਸੇ ਦਵਾਈ ਦੀ ਕੋਈ ਲੋੜ ਨਹੀਂ। ਉਹਨਾਂ ਨੇ ਕਿਹਾ ਕਿ ਤੁਸੀਂ ਜੋ ਵੀ ਕੁਝ ਖਾ ਪੀ ਰਹੇ ਹੋ, ਹੁਣ ਇੱਕ ਬੰਦਾ ਮੋਟਰਸਾਈਕਲ ਦੇ ਵਿੱਚ ਪੈਟਰੋਲ ਪਾਉਣ ਜਾਂਦਾ, ਜੇ ਪੈਟਰੋਲ ਪੰਪ ਵਾਲਾ ਕਵੇ ਡੀਜ਼ਲ ਪਾ ਦਾਂ, ਉਹ ਕਦੇ ਵੀ ਨਹੀਂ ਪਵਾਊਗਾ। ਪਰ ਤੁਸੀਂ ਅੰਦਰ ਕੀ ਸਿੱਟ ਰਹੇ ਹੋ, ਇਹਦਾ ਤੁਸੀਂ ਕਦੇ ਵੀ ਖਿਆਲ ਨਹੀਂ ਕੀਤਾ। ਇਸ ਕਰਕੇ ਉਹ ਅੱਜ ਸਾਡੇ ਕੋਲ ਜਾਣਕਾਰੀ ਦੇਣ ਪਹੁੰਚੇ ਨੇ। ਗੁੱਡ ਮਾਰਨਿੰਗ ਕਲੱਬ ਦੇ ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ ਜੀ ਵੱਲੋਂ ਤੇ ਸਮੁੱਚੀ ਟੀਮ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ, ਜੀ ਆਇਆਂ ਨੂੰ ਕਿਹਾ ਗਿਆ ਹੈ। ਬਹੁਤ ਵੱਡਮੁੱਲੀ ਜਾਣਕਾਰੀ ਦਿੱਤੀ ਗਈ ਹੈ।
ਜੀ ਆਪਣਾ?
ਬਲਵੀਰ ਸਿੰਘ ਤੱਗੜ ਜੀ।
ਹਾਂਜੀ ਬਲਵੀਰ ਸਿੰਘ ਜੀ।
ਗੁੱਡ ਮਾਰਨਿੰਗ ਕਲੱਬ ਤੋਂ ਬੋਲ ਰਹੇ ਹਾਂ ਜੀ ਅਸੀਂ ਥੜੇ ਤੋਂ। ਅੱਜ ਸਰਦਾਰ ਬਲਵੀਰ ਸਿੰਘ ਲੱਕੀ ਜੀ ਸਪੈਸ਼ਲ ਪਟਿਆਲੇ ਤੋਂ ਆਪਣੀ ਟੀਮ ਨਾਲ ਇੱਥੇ ਆਏ ਆ।
ਜੀ।
ਉਹਨਾਂ ਨੇ ਸਿਹਤ ਸੰਬੰਧੀ ਬੜੀਆਂ ਗੱਲਾਂ, ਬੜੀਆਂ ਵਧੀਆ ਗੱਲਾਂ ਉਹਨਾਂ ਨੇ ਦੱਸੀਆਂ, ਜਾਗਰੂਕ ਕੀਤਾ ਵੀ ਆਪਾਂ ਨੂੰ ਕੋਈ ਡਾਕਟਰਾਂ ਮਗਰ ਭੱਜਣ ਦੀ ਲੋੜ ਨਹੀਂ, ਸਿਰਫ ਆਪਣੀ ਇੱਕ ਲਾਪਰਵਾਹੀ ਹੈ ਜਿਹੜੀ ਉਹੀ ਆਪਣੀ ਬਿਮਾਰੀਆਂ ਦਾ ਕਾਰਨ ਬਣਦੀ ਜਾ ਰਹੀ ਹੈ। ਆਪਾਂ ਖਾਣਾ ਜਿਹੜਾ ਖਾਂਦੇ ਹਾਂ ਉਹ ਲਾਪਰਵਾਹੀ ਨਾਲ ਖਾਂਦੇ ਹਾਂ, ਉਹਨੂੰ ਧਿਆਨ ਨਾਲ ਖਾਧਾ ਪੀਤਾ ਜਾਵੇ ਤਾਂ ਆਪਾਂ ਨੂੰ ਡਾਕਟਰਾਂ ਕੋਲੇ ਜਾਣ ਦੀ ਜ਼ਰੂਰਤ ਨਹੀਂ। ਬਹੁਤ ਵਧੀਆ ਉਹਨਾਂ ਨੇ ਅੱਜ ਸਾਨੂੰ ਬੜੇ ਸੁਚੱਜੇ ਢੰਗ ਨਾਲ ਸਮਝਾਇਆ, ਬੜਾ ਵਧੀਆ। ਔਰ ਸਾਰੀ ਟੀਮ ਨੇ ਸਾਡੀ ਨੇ, ਗੁੱਡ ਮਾਰਨਿੰਗ ਕਲੱਬ ਦੀ ਨੇ ਸਾਰੀ ਨੇ ਬੜੀ ਗੌਰ ਨਾਲ ਉਹਨਾਂ ਨੂੰ ਸੁਣਿਆ ਤੇ ਉਹਦੇ ਵਿਚਾਰ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਜੀ ਗੁਰਚਰਨ ਸਿੰਘ ਬੱਬੂ, ਕੋਟਕਪੂਰਾ।
ਹਾਂਜੀ ਗੁਰਚਰਨ ਜੀ, ਕੀ ਕਹਿਣਾ ਚਾਹੋਗੇ?
ਇਹ ਸਾਡੇ ਅੱਜ ਜਿਹੜੇ ਡਾਕਟਰ ਸਾਹਿਬ ਆਏ ਨੇ ਬਲਵੀਰ ਸਿੰਘ ਲੱਕੀ ਜੀ, ਉਹ ਇੱਕ ਬਹੁਤ ਹੀ ਵਧੀਆ ਸਮਾਜ ਸੇਵਾ ਕਰਨ ਆਏ। ਉਹ ਕਹਿੰਦੇ ਆ ਬੰਦਾ ਉਹ ਅਮੀਰ ਨਹੀਂ ਜਿਹਦੇ ਕੋਲ ਪੈਸੇ ਆ, ਅਮੀਰ ਉਹ ਜਿਹੜਾ ਸਿਹਤ ਦਾ ਤੰਦਰੁਸਤ ਹੈ। ਸਿਹਤ ਆਪਣੀ ਤਾਂ ਹੀ ਤੰਦਰੁਸਤ ਰਹਿ ਸਕਦੀ ਹੈ ਜੇ ਆਪਣਾ ਖਾਣ ਪੀਣ ਦੇ ਵਿੱਚ ਪਰਹੇਜ਼ ਹੋਵੇ। ਬ੍ਰੇਕਫਾਸਟ ਦੇ ਵਿੱਚ ਕੀ ਖਾਣਾ, ਲੰਚ ਦੇ ਵਿੱਚ ਕੀ ਖਾਣਾ, ਡਿਨਰ ਦੇ ਵਿੱਚ ਕੀ ਖਾਣਾ। ਸੋ ਆਪਦੀ ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਚੰਗੀਆਂ ਚੀਜ਼ਾਂ ਖਾਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬਲਵੀਰ ਸਿੰਘ ਹੈ ਜੀ। ਮੈਂ ਹਾਂਜੀ, ਤੇ ਹਾਂਜੀ, ਮੇਰਾ ਨਾਮ ਬਲਵੀਰ ਸਿੰਘ ਹੈ ਤੇ ਮੈਂ ਆਸਟ੍ਰੇਲੀਆ ਮੈਲਬਨ ਚ ਸਿਟੀਜ਼ਨ ਹਾਂ ਜੀ ਉੱਥੋਂ ਦਾ।
ਬਲਵੀਰ ਸਿੰਘ। ਕੀ ਕਹਿਣਾ ਚਾਹੋਗੇ? ਜੀ।
ਤੇ ਅਸੀਂ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਕੈਂਪ ਲਾਉਂਦੇ ਹਾਂ ਜੀ, ਸਿਹਤ ਬਾਰੇ ਜਾਗਰੂਕ ਕਰਦੇ ਲੋਕਾਂ ਨੂੰ, ਕਿਹੜੀ ਚੀਜ਼ ਖਾਣੀ ਚਾਹੀਦੀ ਹੈ, ਕਿਹੜੀ ਚੀਜ਼ ਨਹੀਂ ਖਾਣੀ ਚਾਹੀਦੀ, ਉਹਨਾਂ ਬਾਰੇ ਦੱਸਦੇ ਹਾਂ।
ਜੀ।
ਤੇ ਪਲੱਸ ਬਾਡੀ ਦੇ ਵਿੱਚ, ਲਾਈਫ ਦੇ ਵਿੱਚ ਆਪਣੀ ਨਿਊਟ੍ਰੀਸ਼ਨ ਵੈਲਿਊ ਕਿੰਨੀ ਹੋਣੀ ਚਾਹੀਦੀ ਹੈ, ਉਹਦੇ ਬਾਰੇ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਜੀ।
ਜੀ।
ਜਿਵੇਂ ਅੱਜ ਦੇ ਟਾਈਮ ਦੇ ਵਿੱਚ ਬਹੁਤ ਬਿਮਾਰੀਆਂ ਜਿਹੜੀਆਂ ਸਿਰਫ ਤੁਹਾਡੇ ਖਾਣ ਪੀਣ ਤੋਂ ਸ਼ੁਰੂ ਹੁੰਦੀਆਂ, ਤੇ ਖਾਣ ਪੀਣ ਦੇ ਨਾਲ ਹੀ ਤੁਸੀਂ ਇਹਨਾਂ ਨੂੰ ਰੋਕਥਾਮ ਇਹਦੇ ਕਰ ਸਕਦੇ ਆ।
ਜੀ।
ਆਪਾਂ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਦਵਾਈਆਂ ਤੋਂ ਘਟੋ ਤੇ ਘਰ ਦੇ ਫੂਡ ਤੇ ਆਓ, ਘਰ ਦੇ ਫੂਡ ਖਾ ਕੇ ਤੁਸੀਂ ਆਪਣੀ ਸਿਹਤ ਨੂੰ ਤੰਦਰੁਸਤ ਬਣਾਓ। ਇਹੀ ਸਾਡਾ ਮਿਸ਼ਨ ਆ। ਤੇ ਨਾਲ ਅਸੀਂ ਨਿਊਟ੍ਰੀਸ਼ਨ ਵੈਲਿਊ ਜ਼ਰੂਰ ਦੱਸਦੇ ਹਾਂ ਵੀ ਖਾਣ ਪੀਣ ਦੇ ਵਿੱਚ ਕੀ ਚੇਂਜਸ ਚਾਹੀਦੀਆਂ। ਤੇ ਉਹਦੇ ਨਾਲ ਸਾਡਾ ਸਵੇਰੇ ਸਾਢੇ ਪੰਜ ਵਜੇ ਦਾ ਵਰਕਆਊਟ ਸੈਸ਼ਨ ਤੇ ਰਾਤ ਨੂੰ ਅੱਠ ਵਜੇ ਕਾਉਂਸਲਿੰਗ ਹੁੰਦੀ ਹੈ ਜੀ। ਤੇ ਕਿਸੇ ਵੀਰ ਭੈਣ ਨੇ ਸਾਨੂੰ ਜੁਆਇਨ ਕਰਨਾ ਹੋਵੇ, ਇਸ ਪ੍ਰੈਸ ਵਾਲੇ ਭਾਈ ਸਾਹਿਬ ਜੀ ਨੂੰ ਕੰਟੈਕਟ ਕਰ ਸਕਦੇ। Thank you ਜੀ।
ਨਹੀਂ, ਨੰਬਰ ਦੱਸ ਦਿਓ ਆਪਦਾ ਤੁਹਾਨੂੰ।
ਨੰਬਰ ਹੈਗਾ ਜੀ ਨੌਂ ਪੰਜ ਇੱਕ ਸੱਤ ਸੱਤ ਤਿੰਨ ਇੱਕ ਸੱਤ ਸੱਤ ਤਿੰਨ ਇੱਕ ਜ਼ੀਰੋ ਸੱਤ ਸੱਤ।
ਨੌਂ ਪੰਜ ਇੱਕ ਸੱਤ ਸੱਤ ਤਿੰਨ ਇੱਕ ਜ਼ੀਰੋ ਜ਼ੀਰੋ।
ਸੋ ਨੌਂ ਪੰਜ ਇੱਕ ਸੱਤ ਸੱਤ ਤਿੰਨ ਇੱਕ ਜ਼ੀਰੋ ਸੱਤ ਸੱਤ।
ਜੀ ਜੀ ਜੀ।
ਠੀਕ ਹੈ ਜੀ, ਸੌ ਪਚਾਨਵੇਂ ਇੱਕ ਸੌ ਸਤੱਤਰ ਇਕੱਤੀ ਜ਼ੀਰੋ ਸਤੱਤਰ ਜੀ।
ਮੈਂ ਪ੍ਰਧਾਨ ਜੀ, ਅੱਜ ਜਿਹੜਾ ਸੈਮੀਨਾਰ ਲਾਇਆ ਬਲਵੀਰ ਸਿੰਘ ਲੱਕੀ ਵੱਲੋਂ, ਕਿਵੇਂ ਲੱਗਾ?
ਠੀਕ ਹੈ ਜੀ।
ਅ, ਵੀਰ ਜੀ ਬਿਲਕੁਲ ਜੀ, ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਥੜੇ ਤੇ ਅਕਸਰ ਲੋਕ ਭਲਾਈ ਦੇ ਕੰਮ ਅਸੀਂ ਕਰਦੇ ਰਹਿੰਦੇ ਹਾਂ। ਬਹੁਤ ਸਾਰੇ ਲੋਕ ਆਉਂਦੇ ਨੇ ਇੱਥੇ, ਪਰ ਅੱਜ ਬੜੀ ਖੁਸ਼ੀ ਹੋਈ ਆ, ਸਾਡੇ ਛੋਟੇ ਵੀਰ ਬਲਵੀਰ ਸਿੰਘ ਜੀ ਲੱਕੀ, ਜਿਹੜੇ ਆਸਟ੍ਰੇਲੀਆ ਤੋਂ ਨੇ ਲੇਕਿਨ ਪਟਿਆਲੇ ਰਹਿ ਰਹੇ ਆਏ ਨੇ। ਅੱਜ ਉਹ ਲੋਕਾਂ ਨੂੰ ਸਾਡੇ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਥੜੇ ਤੇ ਇਹ ਦੱਸਣ ਲਈ ਆਏ ਆ ਕਿ ਬਿਮਾਰੀਆਂ ਹੁੰਦੀਆਂ ਕਿਉਂ ਆ ਔਰ ਉਹਨਾਂ ਨੂੰ ਅਸੀਂ ਘਰੇ ਹੀ ਕਿਵੇਂ ਠੀਕ ਕਰ ਸਕਦੇ, ਘਰ ਦੇ ਭੋਜਨ ਤੇ ਡਾਈਟ ਨਾਲ ਕਿਵੇਂ ਅ, ਠੀਕ ਕਰ ਸਕਦੇ ਹਾਂ। ਨਿਊਟ੍ਰੀਸ਼ਨ ਦੀ ਬੜੀ ਵੈਲਿਊ ਆ ਔਰ ਮੈਂ ਵੀ ਸਮਝਦਾ, ਬੇਸ਼ੱਕ ਮੈਂ ਅੱਜ ਦਾ ਡਾਕਟਰ ਹਾਂ, ਮੈਨੂੰ ਲੱਗਦਾ ਵੀ ਨੱਬੇ ਪਰਸੈਂਟ ਬਿਮਾਰੀਆਂ ਸਾਡੀਆਂ ਖੁਦ ਦੀਆਂ ਪੈਦਾ ਕੀਤੀਆਂ ਔਰ ਨੱਬੇ ਪਰਸੈਂਟ ਬਿਮਾਰੀਆਂ ਅਸੀਂ ਘਰ ਦੇ ਖਾਦ ਖੁਰਾਕ ਕਰਕੇ ਹੀ ਠੀਕ ਕਰ ਸਕਦੇ, ਜੇਕਰ ਸਾਨੂੰ ਪਤਾ ਹੋਵੇ ਖਾਣਾ ਕੀ ਆ ਤੇ ਕਦੋਂ ਖਾਣਾ ਤੇ ਕਿਵੇਂ ਖਾਣਾ ਤੇ ਕਿੰਨਾ ਖਾਣਾ, ਔਰ ਅਸੀਂ ਆਪਣੇ ਆਪ ਨੂੰ ਤੰਦਰੁਸਤ ਕਰ ਸਕਦੇ ਹਾਂ। ਸੋ ਬਹੁਤ ਵਧੀਆ ਲੱਗਾ, ਮੈਂ ਬਲਵੀਰ ਜੀ ਵੀਰ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸੋ ਇਸ ਤਰ੍ਹਾਂ ਦੇ ਸੁਝਾਅ ਸਾਡੇ ਕੋਈ ਵੀ ਦੇਵੇਗਾ ਗੁੱਡ ਮਾਰਨਿੰਗ ਕਲੱਬ ਦੇ ਸਾਡੇ ਤੇ, ਅਸੀਂ ਉਹਦਾ ਧੰਨਵਾਦ ਕਰਾਂਗੇ। Thank you ਜੀ।
ਮੇਰਾ ਨਾਮ ਸੁਰਿੰਦਰ ਸਿੰਘ ਆ ਜੀ, ਉਪ ਚੇਅਰਮੈਨ ਗੁੱਡ ਮਾਰਨਿੰਗ ਕਲੱਬ ਕੋਟਕਪੂਰਾ।
ਅੱਜ ਡਾਕਟਰ ਬਲਵੀਰ ਸਿੰਘ ਜੀ ਜਿਹੜੇ ਮੈਲਬੌਰਨ ਦੇ ਆਸਟ੍ਰੇਲੀਆ ਤੋਂ, ਉਹ ਸਾਨੂੰ ਕਿਸ ਤਰ੍ਹਾਂ ਚੰਗੀ ਸਿਹਤ ਵਾਸਤੇ ਕੀ ਖਾਣਾ ਚਾਹੀਦਾ ਹੈ, ਕਿਸ ਤਰ੍ਹਾਂ ਕੀ ਨਹੀਂ ਖਾਣਾ ਚਾਹੀਦਾ, ਇਹਦੇ ਬਾਰੇ ਉਹਨਾਂ ਦਾ ਜਿਹੜਾ ਕੈਂਪ ਲਾਇਆ ਉਹਦੇ ਬਾਰੇ ਸਾਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ, ਕਿਉਂਕਿ ਅਸੀਂ ਜਿਹੜੀਆਂ ਚੀਜ਼ਾਂ ਖਾ ਰਹੇ ਹਾਂ, ਕੈਮੀਕਲ ਚੀਜ਼ਾਂ, ਫਰੂਟ ਖਾ ਰਹੇ ਹਾਂ, ਸਬਜ਼ੀਆਂ ਖਾ ਰਹੇ ਹੈਗੇ ਹਾਂ, ਇਹਦੇ ਬਾਰੇ ਉਹਨਾਂ ਨੇ ਦੱਸਿਆ ਵੀ ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਵਰਤਣਾ ਹੈਗਾ ਤਾਂ ਕਿ ਆਪਣੀ ਜਿਹੜੀ ਹੈ ਸਿਹਤ ਆ ਨਿਰੋਗੀ ਰਹੇ ਤੇ ਅਸੀਂ ਤੰਦਰੁਸਤ ਰਹੀਏ।
ਆਪਣਾ
ਹਾਂਜੀ, ਮੇਰਾ ਨਾਮ ਜੀ ਸਰਦਾਰ ਪਰਮਜੀਤ ਸਿੰਘ, ਮੈਂ ਫਰੀਦਕੋਟ ਤੋਂ ਬਿਲੋਂਗ ਕਰਦਾ ਤੇ ਮੈਂ ਇਸ ਡਾਕਟਰ ਬਲਵੀਰ ਸਿੰਘ ਨਾਲ ਪਿਛਲੇ ਨੌ ਸੌ ਨੌ ਮਹੀਨਿਆਂ ਤੋਂ ਜੁੜਿਆ ਹੋਇਆ ਜੀ। ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀ, ਜਿਹਦੇ ਸ਼ੂਗਰ ਸੀ, ਬਲੱਡ ਪ੍ਰੈਸ਼ਰ ਸੀ, ਹਾਰਟ ਦੀ ਪ੍ਰੋਬਲਮ ਸੀ, ਗਦੂਦਾਂ ਦੀ ਪ੍ਰੋਬਲਮ ਸੀ ਤੇ ਮੈਂ ਇਹਨਾਂ ਦੇ ਕਹਿਣ ਮੁਤਾਬਕ ਜਿਹੜਾ ਆਪਦਾ ਖਾਣਾ ਪੀਣਾ ਬਦਲਿਆ। ਹੁਣ ਮੈਂ ਇਹਨਾਂ ਤਰੀਕੇ ਨਾਲ ਖਾ ਪੀ ਰਿਹਾ ਔਰ ਨਿਊਟ੍ਰੀਸ਼ਨ ਲੈ ਰਿਹਾ ਤੇ ਉਹਦੇ ਨਾਲ ਮੈਂ ਜਿਹੜੀ ਹਰ ਤਰ੍ਹਾਂ ਤੰਦਰੁਸਤ ਜ਼ਿੰਦਗੀ ਜਿਉ ਰਿਹਾ ਜੀ। ਧੰਨਵਾਦ।
ਨਾਮ ਹੈ ਜੀ ਆਪਣਾ?
ਮੈਂ ਕੈਪਟਨ ਜਰਨੈਲ ਸਿੰਘ ਮਾਨ
ਜੀ, ਕੀ ਕਹਿਣਾ ਚਾਹੋਗੇ ਅੱਜ ਵਾਲੇ ਸੈਮੀਨਾਰ ਬਾਰੇ?
ਕੋਟਕਪੂਰਾ। ਅੱਜ ਜੋ ਸਾਨੂੰ ਇਹ ਇਹਨਾਂ ਨੇ ਗਾਈਡੈਂਸ ਦਿੱਤੀ ਹੈ, ਖਾਣ ਪੀਣ ਦੇ ਬਾਰੇ ਚ ਦਿੱਤੀ ਹੈ, ਔਰ ਤੁਹਾਡਾ ਖਾਣ ਪੀਣ ਉਹ ਕਹਿੰਦੇ ਚੰਗਾ ਤਾਂ ਤੁਹਾਡੀ ਸਿਹਤ ਚੰਗੀ ਰਹੂਗੀ। ਔਰ ਖਾਣ ਪੀਣ ਵਾਲੀਆਂ ਆਈਟਮਾਂ ਸਾਡੀਆਂ ਜ਼ਿਆਦਾਤਰ ਰਸੋਈ ਚੋਂ ਹੀ ਮਿਲਦੀਆਂ। ਆਈਟਮਾਂ ਕਿਹੜੀਆਂ? ਸਾਨੂੰ ਖਾਣੇ ਦੇ ਖਾਸ ਕਰਕੇ ਬ੍ਰੇਕਫਾਸਟ ਜੋ ਅਸੀਂ ਕਰਨਾ, ਸਾਨੂੰ ਨਿਊਟ੍ਰੀਸ਼ਨ ਆਈਟਮ ਲੈਣੀ ਚਾਹੀਦੀ ਹੈ, ਨਾ ਕਿ ਮਤਲਬ ਕੋਈ ਐਸੇ ਵੈਸੇ ਬਾਜ਼ਾਰ ਦੇ ਫੈਟ ਫੂਡ ਵਾਲੇ ਚੀਜ਼ ਖਾਣੇ ਚਾਹੀਦੇ ਆ। ਜੋ ਅਸੀਂ ਆਪਣੇ ਖਾਣ ਪੀਣ ਸਹੀ ਰੱਖਾਂਗੇ ਤਾਂ ਸਾਡਾ ਜੋ ਬਿਮਾਰੀਆਂ ਤੋਂ ਅਸੀਂ ਬਚੇ ਰਵਾਂਗੇ, ਅਤੇ ਜੇ ਅਸੀਂ ਖਾਣ ਪੀਣ ਸਾਡਾ ਸਹੀ ਨਹੀਂ ਹੈ ਤਾਂ ਸਾਨੂੰ ਬਿਮਾਰੀਆਂ ਘੇਰ ਲੈਣਗੀਆਂ। ਅਤੇ ਜਿਹੜੇ ਇਹਨਾਂ ਨੇ ਦੱਸਿਆ, ਇਹਨਾਂ ਕੋਲੇ ਸਾਰਾ ਕੁਛ ਜਿਹੜਾ ਹੈਗਾ ਜੋ ਦੱਸਿਆ ਖਾਣ ਪੀਣ ਦਾ, ਉਹਨਾਂ ਦੇ ਮੁਤਾਬਕ ਅਸੀਂ ਚੱਲਾਂਗੇ, ਉਹਨਾਂ ਦੇ ਮੁਤਾਬਕ ਅਸੀਂ ਖਾਵਾਂਗੇ ਪੀਵਾਂਗੇ ਤਾਂ ਸਾਡੀ ਸਿਹਤ ਤੰਦਰੁਸਤ ਰਹੂਗੀ ਅਤੇ ਸਾਡਾ ਸਾਰਾ ਕੁਛ ਜੀਵਨ ਠੀਕ ਰਹੇਗਾ।
ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਸਰ, ਮੈਂ ਕਮਲ ਰਾਜਪੂਤ ਕੋਟਕਪੂਰਾ।
ਆ ਕਮਲ ਰਾਜਪੂਤ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਵਾਲੇ ਸੈਮੀਨਾਰ ਬਾਰੇ?
ਸਰ ਸਰ ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਗੁੱਡ ਮਾਰਨਿੰਗ ਕਲੱਬ ਵੱਲੋਂ ਇਹੋ ਜਿਹੇ ਅਵੇਅਰਨੈਸ ਦੇ ਪ੍ਰੋਗਰਾਮ ਜਿਹੜੇ ਲਾਏ ਜਾਂਦੇ ਆ ਔਰ ਪਾਰਟਿਕੂਲਰ ਸਿਹਤ ਵਾਸਤੇ, ਔਰ ਇੰਨਾ ਚੰਗਾ ਲੱਗਿਆ ਕਿ ਇਹ ਆਸਟ੍ਰੇਲੀਆ ਦੇ ਵਿੱਚ ਹੋਰ ਕਿਤੇ ਵੀ ਜਾ ਕੇ ਆਏ ਹੈਗੇ ਆ ਤੇ ਸਿਹਤ ਬਾਰੇ ਬੜਾ ਇਹਨਾਂ ਨੇ ਜਾਗਰੂਕ ਕੀਤਾ ਕਿਹੋ ਜਿਹਾ ਸਾਡਾ ਖਾਣ ਪੀਣ ਹੋਣਾ ਚਾਹੀਦਾ ਹੈਗਾ, ਔਰ ਅਕੋਰਡਿੰਗ ਟੂ ਏਜ ਜੇ ਸਾਡੀ ਸੱਤਰ ਸਾਲ ਹੈ ਜਾਂ ਪੈਂਹਠ ਸਾਲ ਹੈ, ਉਸ ਅਨੁਸਾਰ ਕੀ ਨਾਸ਼ਤਾ ਕਰਨਾ ਚਾਹੀਦਾ, ਕਿਸ ਤਰ੍ਹਾਂ ਆਪਾਂ ਨੂੰ ਰਹਿਣਾ ਚਾਹੀਦਾ। ਸੋ ਇਹੋ ਜਿਹੇ ਉਪਰਾਲੇ ਕਰਨ ਵਾਸਤੇ ਗੁੱਡ ਮਾਰਨਿੰਗ ਦਾ ਬਹੁਤ ਬਹੁਤ ਧੰਨਵਾਦ।
ਗੁੱਡ ਮੋਰਨਿੰਗ ਵੈਲਫੇਅਰ ਕਲੱਬ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜ ਕੀਤੇ ਜਾ ਰਹੇ ਨੇ। ਭਾਵੇਂ ਆਵਾਰਾ ਪਸ਼ੂਆਂ ਦੀ ਸਮੱਸਿਆ ਹੈ, ਟ੍ਰੈਫਿਕ ਨਿਯਮਾਂ ਬਾਰੇ ਹੈ, ਸੀਵਰੇਜ ਪ੍ਰਬੰਧਾਂ ਬਾਰੇ ਹੈ, ਸਫਾਈ ਪ੍ਰਬੰਧਾਂ ਬਾਰੇ ਹੈ ਜਾਂ ਸਰਕਾਰੀ ਅਦਾਰਿਆਂ 'ਚ ਹੁੰਦੇ ਭ੍ਰਿਸ਼ਟਾਚਾਰ ਬਾਰੇ ਹੈ, ਪਿਛਲੇ ਲੰਮੇ ਸਮੇਂ ਤੋਂ ਗੁੱਡ ਮੋਰਨਿੰਗ ਵੈਲਫੇਅਰ ਕਲੱਬ ਵੱਲੋਂ ਸਮਾਜਿਕ ਸੁਧਾਰ ਕੰਮ ਕੀਤੇ ਜਾ ਰਹੇ ਨੇ, ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜ ਜਾਰੀ ਨੇ। ਅੱਜ ਉਚੇਚੇ ਤੌਰ ਤੇ ਪਹੁੰਚੇ ਨੇ ਗੁੱਡ ਮੋਰਨਿੰਗ ਵੈਲਫੇਅਰ ਕਲੱਬ ਦੇ ਮਿਊਨਿਸਪਲ ਪਾਰਕ ਕੋਟਕਪੂਰਾ ਵਿਖੇ ਸਥਿਤ ਮੰਚ ਤੇ ਬਲਵੀਰ ਸਿੰਘ ਲੱਕੀ ਜੀ, ਜਿਹੜੇ ਪਿਛਲੇ ਛੇ ਸਾਲਾਂ ਤੋਂ ਲੋਕਾਂ ਨੂੰ ਸਿਰਫ ਇਸ ਕੰਮ ਪ੍ਰਤੀ ਜਾਗਰੂਕ ਕਰ ਰਹੇ ਨੇ ਕਿ ਤੁਹਾਡੀ ਹਰ ਬਿਮਾਰੀ ਦਾ ਇਲਾਜ ਤੁਹਾਡੀ ਰਸੋਈ 'ਚ ਹੈ। ਜਿਹੜੀਆਂ ਬਿਮਾਰੀਆਂ ਨੂੰ ਤੁਸੀਂ ਸੱਦਾ ਦੇ ਰਹੇ ਹੋ, ਉਹ ਤੁਹਾਡੀ ਹੀ ਅਣਗਹਿਲੀ ਕਾਰਨ, ਲਾਪਰਵਾਹੀ ਕਾਰਨ ਜਾਂ ਬੇਵਕੂਫੀ ਕਾਰਨ ਉਹ ਆ ਰਹੀਆਂ ਨੇ ਤੇ ਕੋਈ ਤੁਹਾਨੂੰ ਸੁਚੇਤ ਕਰਨ ਵਾਲਾ ਨਹੀਂ, ਸਾਵਧਾਨ ਕਰਨ ਵਾਲਾ ਨਹੀਂ। ਤੁਸੀਂ ਆਪਣੇ ਡਾਕਟਰ ਆਪ ਬਣੋ, ਆਪਣੇ ਅਧਿਆਪਕ ਆਪ ਬਣੋ। ਉਹਨਾਂ ਨੇ ਜਿਹੜੀਆਂ ਜਿਹੜੀਆਂ ਗੱਲਾਂ ਦੱਸੀਆਂ, ਜੋ ਵੀ ਬਿਮਾਰੀਆਂ ਨੇ, ਉਹਨਾਂ ਨੂੰ ਅਸੀਂ ਖੁਦ ਸੱਦਾ ਦਿੱਤਾ। ਜੇਕਰ ਅਸੀਂ ਚਾਹੀਏ ਤਾਂ ਉਹਨਾਂ ਬਿਮਾਰੀਆਂ ਨੂੰ ਅਸੀਂ ਖੁਦ ਹੀ ਭਜਾ ਸਕਦੇ ਹਾਂ। ਗੁੱਡ ਮੋਰਨਿੰਗ ਵੈਲਫੇਅਰ ਕਲੱਬ ਦੇ ਚੀਫ ਪੈਟਰਨ ਕੁਲਤਾਰ ਸਿੰਘ ਸੰਧਵਾਂ ਜੀ, ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ ਜੀ, ਚੇਅਰਮੈਨ ਵਿਨੋਦ ਕੁਮਾਰ ਬਾਂਸਲ ਔਰ ਪੱਪੂ ਲੋਰੀਆ ਜੀ ਸਮੇਤ ਸਮੂਹ ਅਹੁਦੇਦਾਰਾਂ ਤੇ ਮੈਂਬਰਾਂ ਵੱਲੋਂ ਜਿੱਥੇ ਮੈਂ ਬਲਵੀਰ ਸਿੰਘ ਲੱਕੀ ਜੀ ਦੀ ਸਮੁੱਚੀ ਟੀਮ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ, ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਮੈਂ ਇਹ ਚਾਹਣਾ ਕਿ ਇਹ ਇਹਨਾਂ ਦਾ ਉਪਰਾਲਾ ਲਗਾਤਾਰ ਜਾਰੀ ਰਹੇ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।